ਹੈਲੋ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਸਾਡੇ ਪੇਜ ਤੇ ਵਿਜ਼ਿਟ ਕਰਨ ਵਾਸਤੇ ਤੁਹਾਡਾ ਧੰਨਵਾਦ ਜੀ। ਤੇ ਆਓ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਜਿਵੇਂ ਮਸ਼ੀਨ ਮਸ਼ੂਨ ਤੇ ਜਾਈ ਜਾਂਦੇ ਹੈਗੇ ਹੁਣ, ਤੇ ਆਪਣਾ ਜਿਹੜਾ ਦੀਪੂ ਬਾਈ ਹੈਗਾ, ਉਹ ਅੱਜ ਮਸ਼ੀਨ 'ਚ AC ਉਸੀ ਲੱਗਣਾ ਸੀ ਆਪਣੇ 'ਚ, AC ਖਰਾਬ ਹੋ ਗਿਆ, 2-3 ਦਿਨ ਹੋ ਗਏ ਸੀਗੇ। ਅੱਜ ਮਸ਼ੀਨ 'ਚ ਲੱਗੂਗਾ AC ਤੇ ਆਪਾਂ ਦੇਖਦੇ ਹਾਂ AC ਉਸੀ ਅਜੇ ਤੱਕ ਲੱਗਿਆ ਕਿ ਨਹੀਂ ਲੱਗਿਆ ਗਾ। 4:30 ਵਜੇ ਆਪਾਂ ਨਿਕਲ ਚੁੱਕੇ ਹਾਂ ਨਹਾ ਧੋ ਕੇ। ਆਹ ਦੇਖੋ ਡਰਾਈਵਰ ਸਾਹਿਬ ਜੀ ਮਾੜਾ ਜਿਹਾ ਬਾਹਰ ਗਏ ਹੋਏ ਕੰਮ, ਆਉਂਦੇ ਆ ਤੇ ਫੇਰ ਹੀ ਆਪਾਂ ਉਹ ਚੱਲਦੇ ਹੈਗੇ ਆ। ਆਪਾਂ ਦੇਖਦੇ ਹੈਗੇ ਮਸ਼ੀਨ 'ਚ AC ਲੱਗਿਆ ਕਿ ਨਹੀਂ ਲੱਗਿਆ, ਕਿ ਆਪਾਂ ਫੇਰ ਗਰਮੀ ਮਾਰਨਾ ਹੈਗਾ 2-3 ਦਿਨ। ਚਲੋ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹੈਗੇ ਆ ਬਾਕੀ ਅੱਗੇ ਦਾ ਵਿਊ। ਆਹ ਦੇਖੋ ਮਿੱਤਰੋ, ਗੱਡੀ ਗੁੱਡੀ ਆਪਾਂ ਨੂੰ ਲੈਣ ਆ ਚੁੱਕੀ ਸੀ ਹੁਣ ਤੇ ਆਪਾਂ ਚੱਲਦੇ ਹੈਗੇ ਆ ਮਸ਼ੀਨ ਤੇ। ਤੇ ਆਪਾਂ ਅੱਜ AC ਉਸੀ ਲੱਗਣਾ ਸੀ ਆਪਣੀ ਮਸ਼ੀਨ ਤੇ। ਤੇ ਚੱਲਦੇ ਹਾਂ ਫਿਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਮਸ਼ੀਨ ਤੇ AC ਲੱਗਦਾ ਕਿ ਨਹੀਂ ਲੱਗਦਾ ਗਾ। 10-15 ਦਿਨ ਹੋ ਗਏ ਸਾਨੂੰ ਗਰਮੀ ਮਾਰਦਿਆਂ ਨੂੰ। ਉਵੇਂ ਗਰਮੀ ਤਾਂ ਨਹੀਂ ਮਾਰਦੇ, ਆਪਾਂ ਆਪਦੀ ਡਿਊਟੀ ਨਾਈਟ ਦੀ ਕਰਾ ਲਈ ਸੀਗੀ। ਤੇ ਬਾਕੀ ਦੇਖਦੇ ਹਾਂ ਆਪਾਂ, ਚੱਲੋ। ਸੋ ਦੋਸਤੋ, ਗੱਡੀ ਗੁੱਡੀ ਆਪਾਂ ਲੈਣ ਆ ਚੁੱਕੀ ਸੀ, ਆਪਾਂ ਗੱਡੀ ਦੇ ਵਿੱਚ ਬਹਿ ਚੁੱਕੇ ਹੈਗੇ ਆ। ਹੁਣ ਆਪਾਂ ਚੱਲਦੇ ਹੈਗੇ ਆ ਆਪਣੇ ਗੋਲ ਵੱਲ। ਸੋ ਦੋਸਤੋ, ਡਰਾਈਵਰ ਸਾਹਿਬ ਜੀ ਨੂੰ ਕਾਫੀ ਟਾਈਮ ਹੋ ਗਿਆ, ਅਜੇ ਤੱਕ ਆਏ ਨਹੀਂ ਗੇ। ਆਪਾਂ ਦੇਖਦੇ ਹਾਂ ਥੱਲੇ ਉਤਰ ਕੇ ਕਿੱਧਰ ਗਏ ਹੈਗੇ ਆ ਡਰਾਈਵਰ ਸਾਹਿਬ ਆਪਣੇ। ਓਹੋ, ਬਾਰੀ ਨਹੀਂ ਖੁੱਲਦੀ ਯਾਰ, ਜ਼ੋਰ ਮੁੱਕ ਗਿਆ ਮਤਲਬ। ਐਡੀ ਕਿੱਡੀ ਕੁ ਬਾਰੀ ਹੋ ਗਈ ਜਿਹੜੀ ਬਾਰੀ ਨਹੀਂ ਖੁੱਲਦੀ ਗੀ। ਥੱਲੇ ਉੱਤਰ। ਲਓ ਜੀ ਮਿੱਤਰੋ, ਆਪਾਂ ਆ ਗਏ ਥੱਲੇ। ਆਪਣੇ ਗੱਡੀ ਗੁੱਡੀ ਥੱਲੇ ਆ ਗਏ ਸੀ ਆਪਾਂ। ਆਪਾਂ ਮਲੋਟ ਚੌਂਕ ਦੇ ਕੋਲੇ ਹੈਗੇ ਆ। ਦੇਖਦੇ ਹਾਂ ਕਿ ਡਰਾਈਵਰ ਸਾਹਿਬ ਜੀ ਕਿੱਧਰ ਗਏ ਆ। ਡਰਾਈਵਰ ਸਾਹਿਬ ਦਿਸੀ ਨਹੀਂ ਹੈਗੇ ਆਪਣੇ। ਲਓ ਮਿੱਤਰੋ, ਹਜੇ ਤੱਕ ਤਾਂ ਕੋਈ ਦਿਸੇ ਆਪਾਂ ਨੂੰ। ਆਹ ਦੇਖ ਲਓ ਜੀ ਆਪਣੇ। ਇੱਕ ਤਾਂ ਯਾਰ ਗੱਡੀ ਦੀ ਭੈਣ ਚੋ ਬਾਰੀ ਐਡੀ, ਇੰਨਾ ਉੱਚਾ ਕੈਬਿਨ ਬਣਾ ਰੱਖਿਆ ਹੈਗਾ ਭੈਣ ਚੋ, ਐਂ ਲੱਗਦਾ ਵੀ ਦੂਜੀ ਮੰਜ਼ਿਲ ਤੇ ਚੜ੍ਹ ਗਏ। ਗੱਡੀ ਗੁੱਡੀ ਖੜੀ ਹੈਗੀ ਆਪਣੀ, ਆਹ ਦੇਖੋ ਰੋਡ ਤੇ। ਤੇ ਡਰਾਈਵਰ ਸਾਹਿਬ ਆਉਂਦੇ ਹੈਗੇ, ਆਏ ਨਹੀਂ ਅਜੇ ਤੱਕ ਡਰਾਈਵਰ ਸਾਹਿਬ, ਪਤਾ ਨਹੀਂ ਕਦੋਂ ਆਉਣਗੇ। ਡਰਾਈਵਰ ਸਾਹਿਬ ਜੀ ਮੈਨੂੰ ਲੱਗਦਾ ਕੋਈ ਸਮਾਨ ਪੱਤਾ ਤਾਂ ਲੈਣ ਜਾ ਵੜੇ ਦੁਕਾਨ ਦਕੂਨ ਤੇ, ਲੱਗਦਾ ਤਾਂ ਹੀ ਹੈਗਾ। ਬਾਕੀ ਦੇਖਦੇ ਆ ਕੀ ਕੀ ਕੁਛ ਲੈ ਕੇ ਆਉਂਦੇ ਹੈਗੇ, ਖਾਲੀ ਹੱਥ ਆ ਜਾਂਦੇ ਡਰਾਈਵਰ ਸਾਹਿਬ। ਆਹ ਦੇਖ ਲਓ ਮਿੱਤਰੋ ਪਿਆਰਿਓ। ਬਾਕੀ ਆਪਾਂ ਚੱਲਦੇ ਹੈਗੇ ਆ ਪੁੱਠੇ ਵਿੱਚ। ਬਾਹਰ ਤਾਂ ਗਰਮੀ ਬੜੀ ਹੈਗੀ ਆ, ਅੰਦਰ ਚਲੋ AC ਉਸੀ ਚੱਲਦਾ ਹੈਗਾ, ਬੰਦਾ ਸੁੱਖ ਹੀ ਰਹਿੰਦਾ ਮਾੜਾ ਮੋਟਾ। ਚਲੋ ਬਾਰੀ ਬੂਰੀ ਖੋਲ ਲਈ। ਹੁਣ ਐਂ ਲੱਗਦਾ ਹੈਗਾ, ਦੇਖੋ ਮੈਂ ਜੋ ਵੀ ਜਿਵੇਂ ਐਂ ਲੱਗਦਾ ਦੂਜੀ ਮੰਜ਼ਿਲ ਚੜ੍ਹ ਗਏ ਆਪਾਂ। ਤੁਹਾਨੂੰ ਵੀ ਮਾੜਾ ਮੋਟਾ ਅਹਿਸਾਸ ਹੋ ਗਿਆ ਹੋਊਗਾ, ਮੈਨੂੰ ਲੱਗਦਾ ਦੂਜੀ ਮੰਜ਼ਿਲ ਤੇ ਚੜ੍ਹ ਗਏ ਆ। ਬਾਰੀ ਬੂਰੀ ਕਰਤੀ ਬੰਦ ਆਪਾਂ, ਆਪਣੇ AC ਉਸੀ ਚੱਲੀ ਜਾਂਦੇ ਆ। ਦੇਖੋ AC ਆਪਾਂ ਫੁੱਲ ਛੱਡ ਰੱਖਿਆ ਹੈਗਾ ਪੂਰੀ ਕੂਲਿੰਗ ਤੇ, ਦੋ ਡੰਡੇ ਕਰ ਰੱਖੇ ਕੂਲਿੰਗ। ਮੈਂ ਕਹਿੰਦਾ ਬਹੁਤ ਜ਼ਿਆਦਾ ਕੂਲਿੰਗ ਹੈਗੀ ਹੈ ਵੀ, ਠੰਡ ਲੱਗੀ ਜਾਂਦੀ ਥੋੜੀ ਬਹੁਤ ਅੰਦਰ। ਗਰਮੀ ਦਾ ਮੌਸਮ ਹੈਗਾ ਸਾਲਾ ਇੱਕ ਤਾਂ। ਚਲੋ ਬਾਕੀ ਚੱਲਦੇ ਹੈਗੇ ਆਪਾਂ ਤੇ ਦੇਖਦੇ ਹੈਗੇ ਆਪਾਂ ਕੀ ਕੀ ਅੱਗੇ ਮਾਹੌਲ ਹੈਗਾ। ਲਓ ਵੀ ਮਿੱਤਰੋ, ਡਰਾਈਵਰ ਸਾਹਿਬ ਜੀ ਆਪਣੇ ਆ ਚੁੱਕੇ ਆ, ਹੁਣ ਆਪਾਂ ਚੱਲਦੇ ਹੈਗੇ ਆ ਮਸ਼ੀਨ ਤੇ। ਬਾਕੀ ਦੇਖਦੇ ਆ ਮਸ਼ੀਨ 'ਚ AC ਉਸੀ ਲੱਗਿਆ ਕਿ ਨਹੀਂ ਲੱਗਿਆ ਹੈਗਾ। ਅੱਜ ਕਹਿੰਦੇ ਸੀ ਲਾ ਦਾਂਗੇ। ਚਲੋ ਬਾਕੀ ਦੇਖਦੇ ਆ ਬਾਈ ਦੀਪੂ ਦੇ ਕੀ ਹਾਲ ਹੈਗੇ ਆ।
ਚਲੋ ਵਧਦੇ ਹਾਂ ਅੱਗੇ ਆਪਾਂ ਹੁਣ। ਬੱਤੀ ਆ ਗਈ ਹੈਗੀ ਆ, ਖਾਲੀ ਰੋਡ ਹੈਗੀ ਤਾਂ ਵੀ ਬੱਤੀਆਂ ਦੇਈ ਜਾਂਦੇ ਹੈਗੇ ਆ। ਸਰਕਾਰ ਦਾ ਸਰੇ ਪਿਆ ਹੈਗਾ। ਉਹ ਵੀ ਬੱਤੀ ਹੋ ਗਈ ਗ੍ਰੀਨ, ਚੱਲਦੇ ਹਾਂ ਅੱਗੇ, ਵਧਦੇ ਹਾਂ ਹੁਣ। ਚਲੋ ਦੇਖੋ ਜਾਈ ਨਾ ਸੀਐਨਜੀ ਟਰੱਕ। ਇੱਕ ਪਤਾ ਨਹੀਂ ਕੀ ਗੱਲ ਹੈਗੀ ਆ, ਇਹ ਟਰੱਕਾਂ ਦੀ ਬੜੀ ਲਾਈਨ ਲੱਗਣ ਲੱਗੀ ਦੋ ਤਿੰਨ ਦਿਨਾਂ ਦੇ। ਟਰੱਕ ਤੇ ਲੁਕਣ ਲੱਗ ਗਏ ਸਾਰੇ ਸਾਰੇ। ਸੋ ਦੋਸਤੋ, ਆਪਣੀ ਗੱਡੀ 'ਚ ਮਾੜਾ ਮੋਟਾ ਤੇਲ ਘੱਟ ਲੱਗਦਾ ਸੀ ਮੈਨੂੰ ਲੱਗਦਾ ਵੀ। ਉਹ ਵੇਖੋ ਮੀਟਰ ਮਾਟਰ ਦਿਸਦਾ ਨਹੀਂ ਸਕਦਾ, ਮੈਨੂੰ ਆਪ ਨਹੀਂ ਪਤਾ ਤੇਲ ਕਿੱਥੇ ਹੈਗਾ ਸਾਲਾ, ਤੁਹਾਨੂੰ ਮੈਂ ਕੀ ਦੱਸਣਾ ਹੈਗਾ। ਤੇ ਤੇਲ ਤੂਲ ਘੱਟ ਲੱਗਦਾ ਸੀ ਗੱਡੀ 'ਚ ਆਪਾਂ ਨੂੰ, ਤੇ ਗੱਡੀ ਗੁੱਡੀ 'ਚ ਵਾਲਾ ਟੈਂਕਰ ਟੂੰਕਰ ਭਰਾਉਣਗੇ ਆਪਣੇ, ਗੱਡੀਆਂ ਗੁੱਡੀਆਂ ਜਿਵੇਂ ਲਵਾਉਣਗੇ, ਤਿੰਨ ਚਾਰ ਗੱਡੀਆਂ ਹੈਗੀਆਂ ਇਹਨਾਂ ਦੇ, ਗੱਡੀਆਂ ਗੁੱਡੀਆਂ ਭਰਾਉਣੀਆਂ ਹੈਗੀਆਂ। ਆਪਾਂ ਇਸ ਗੱਡੀ 'ਚ ਮੈਨੂੰ ਲੱਗਦਾ ਤੇਲ ਨਹੀਂ ਪਾਉਣਾ ਹੈਗਾ। ਤੇ ਆਪਣੇ ਉਸਤਾਦ ਜੀ ਤੁਹਾਨੂੰ ਦਿਖਾਉਂਦੇ ਹੈਗੇ, ਇਹ ਆਫਿਸ 'ਚ ਗਏ ਹੈਗੇ ਆ। ਉਹ ਦੇਖੋ, ਉਹ ਬਾਰੀ ਬਈ ਦੇਖੋ ਮਾੜਾ ਜਿਹਾ, ਉਹ ਉੱਥੇ ਖੜੇ ਹੈਗੇ ਆ। ਤੇ ਮੈਨੂੰ ਲੱਗਦਾ ਕੋਈ ਡੀਲ ਡਨ ਕਰੀ ਜਾਂਦੇ ਹੈਗੇ ਆ ਜਿਵੇਂ ਤੇਲ ਤੂਲ ਵਾਲੀ। ਬਾਕੀ ਕਰਦੇ ਚਲੋ, ਤੇਲ ਤੂਲ ਵੀ ਲੈਣਾ ਹੀ ਪੈਂਦਾ ਹੈਗਾ। ਡਰਾਈਵਰ ਸਾਹਿਬ ਜੀ, ਉਹ ਡਰਾਈਵਰ ਸਾਹਿਬ ਜੀ ਗਏ ਹੈਗੇ ਆਪਣੇ ਅੰਦਰ। ਤੇ ਦੇਖਦੇ ਹਾਂ ਕਿਹੜੀ ਗੱਡੀ ਆਉਂਦੀ ਹੈ, ਤੇਲ ਪਵਾਉਂਦੇ ਹੈਗੇ ਆ ਤੇ ਫਿਰ ਆਪਾਂ ਚੱਲਦੇ ਹੈਗੇ ਆ ਮਸ਼ੀਨ ਤੇ। ਜੀ ਆਪਾਂ ਨਿਕਲ ਚੱਲੇ ਪੰਪ ਤੋਂ।
ਚੱਲ ਐਂ ਕਰਦਾ ਯਾਰ, ਹਨਾ, ਐਵੇਂ ਵਾਰੀ ਵਾਰੀ ਭੈਣ ਦਾ। ਠੀਕ ਹੈ। ਨਾਲੇ ਉਧਰੋਂ ਢੋਲੀਆਂ ਚੱਕ ਲਿਆਉਂ ਲੈਣ ਵਾਸਤੇ, ਨਾਲੇ ਆਹ ਗੱਡੀ ਵਾਸਤੇ ਚੱਕ ਲਿਆਉਂ।
ਰੋਡ ਰਾਡ ਚੜ੍ਹ ਚੁੱਕੇ ਹੈਗੇ ਆ।
ਆਹ ਗੱਡੀ 'ਚ ਵੀ ਵਿੱਚ ਪਾਉਣਾ ਪਊਗਾ ਪਹਿਲਾਂ 20 ਲੀਟਰ, ਫੇਰ ਚੱਲੂ। ਆ ਜੋ ਸਵੇਰੇ ਕੱਢ ਲਿਆ ਸੀਗਾ 5-7 ਲੀਟਰ ਤੇਲ।
ਚਲੋ।
ਆਪਣੀ ਦੂਜੀ ਗੱਡੀ ਮਿਲ ਗਈ ਆਪਾਂ ਨੂੰ।
ਬਠਿੰਡਾ ਚੌਂਕ 'ਚ ਜਦੋਂ ਅਬੋਹਰ ਨੂੰ ਜਾਂਦੇ ਹਾਂ ਆਪਾਂ।
ਇੱਕ ਮਿੰਟ ਮਾਮੀ, ਕਿਵੇਂ ਬਾਈ?
ਜਦੋਂ ਅਬੋਹਰ ਨੂੰ ਜਾਂਦੇ ਹਾਂ ਆਪਾਂ ਬਠਿੰਡੇ ਤੋਂ, ਇਧਰੋਂ ਮੰਨ ਲਾ ਆਪਾਂ ਚੌਂਕ ਤੋਂ ਜਾ ਕੇ ਐਂ ਮੁੜ ਜਾਂਦੇ ਹਾਂ ਬਠਿੰਡੇ ਨੂੰ।
ਹਾਂਜੀ।
ਸਿੱਧਾ ਹੀ ਜਾ ਕੇ
ਹਾਂਜੀ।
ਪੰਪ ਆਉਂਦਾ।
ਇੱਧਰਲੇ ਪਾਸੇ ਹੀ?
ਇੱਧਰਲੇ ਪਾਸੇ।
ਮੇਰੇ ਵਾਲੀ ਸਾਈਡ ਹੀ?
ਤੇਰੇ ਵਾਲੀ ਸਾਈਡ ਜਾਂਦੇ ਨੂੰ, ਤੇਰੇ ਵਾਲੀ ਸਾਈਡ।
ਹਾਂ, ਆਉਂਦਾ ਜੀ।
ਉਹ ਪੰਪ ਤੋਂ ਪਵਾਉਣਾ।
ਠੀਕ ਹੈ ਜੀ।
ਢੋਲੀਆਂ ਕਾ ਹੈ? ਢੋਲੀਆਂ?
ਢੋਲੀਆਂ ਲਿਆਂਦੀਆਂ ਜੀ।
ਦੋ ਹੈ?
ਤਿੰਨ ਆ ਜੀ।
ਇੱਕ ਮੈਨੂੰ ਫੜਾ ਦੇ। ਨਹੀਂ ਤਾਂ ਉਹ ਇੱਥੇ ਰੋਕ ਲਈ, ਗੁਰਪ੍ਰੀਤ ਆ ਜਾਊਗਾ, ਉਹਦੇ ਨਾਲ ਵਗ ਜੀਂ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ। ਮੈਂ ਫਿਰ ਉੱਥੇ ਇੱਥੇ ਰੋਕ ਲੈਣਾ ਵੱਡੇ ਰੋਡ ਕੋਲੇ ਜੀ।
ਰੋਕ ਲਾ। ਇੱਥੇ ਧਰ ਲਾ।
ਤੇਲ ਤੂਲ ਦਾ ਬੜਾ ਰੌਲਾ ਪਿਆ ਖੜਾ ਹੈਗਾ। ਉਹ ਮਿੱਤਰੋ, ਆਪਾਂ ਹੁਣ ਥੱਲੇ ਉਤਰ ਚੁੱਕੇ ਹਾਂ ਗੱਡੀ ਗੁੱਡੀ ਚੋਂ, ਮਸ਼ੀਨ ਕੋਲੇ ਪਹੁੰਚ ਚੁੱਕੇ ਆਪਾਂ। ਆਹ ਦੇਖੋ, ਆਪਾਂ ਚੱਕ ਲਈਏ ਚਾਹ ਵਾਲਾ ਕੇਤਲ, ਨਹੀਂ ਤਾਂ ਫਿਰ ਆਪਾਂ ਨੂੰ ਚਾਹ ਨਹੀਂ ਦੇਣੀ ਇਹਨਾਂ ਨੇ। ਕਿੰਨੀ ਕੇਤਲ ਗਵਾ ਜਾਣੀ ਚਾਹ ਵਾਲੀ ਫਿਰ। ਮਸ਼ੀਨ ਤੇ ਪਹੁੰਚ ਚੁੱਕੇ ਹੈਗੇ ਆਪਾਂ। ਮਸ਼ੀਨ 'ਚ ਮੈਨੂੰ ਲੱਗਦਾ AC ਉਸੀ ਅਜੇ ਤੱਕ ਲੱਗਿਆ ਨਹੀਂਗਾ, ਜਿਹੜੇ ਹਿਸਾਬ ਨਾਲ ਵੀ ਮਸ਼ੀਨ ਦਾ ਗੇਟ ਖੁੱਲ੍ਹਾ ਪਿਆ ਹੈਗਾ। ਉਧਰ ਆਪਣੇ ਦੀਪੂ ਬਾਈ ਵੀ ਆਈ ਜਾਂਦੇ ਹੈਗੇ ਆ। ਦੀਪੂ ਬਾਈ ਨੇ ਚੱਕ ਰੱਖਿਆ ਬੈਗ ਆਪਦਾ, ਪਤਾ ਨਹੀਂ ਕੀ ਗੱਲ ਹੋਈ ਖੜੀ ਆ। ਗੋਲੀਆਂ ਗਾਲੀਆਂ ਤਾਂ ਚੱਲ ਗਈਆਂ ਕਿਤੇ ਇੱਥੇ, ਕਿਤੇ ਦਿਨੇ ਗੋਲੀਆਂ ਗਾਲੀਆਂ ਚੱਲ ਗਈਆਂ ਹੁਣ। ਬਾਈ, ਜਿਹੜੀ ਆਪਾਂ ਗੱਲ ਕਹੀ ਸੀ ਨਾ, ਉਹੀ ਗੱਲ ਹੋ ਗਈ ਆ। ਦੇਖੋ, ਹੱਥ ਮਿਲਾਈ ਜਾਂਦੇ ਹੈਗੇ, ਕਹਿੰਦਾ ਮੈਂ ਜਾਣਾ ਪਿੰਡ। ਪਿੰਡ ਪੁੰਡ ਨਹੀਂ ਜਾਣਾ ਗਾ, ਚੱਲ ਮਸ਼ੀਨ ਤੇ।
ਨਾ, ਨਾ, ਮੈਂ ਇੱਕ ਗੱਡੀ ਪਾਣੀ ਇੱਕੋ ਭਰੀ ਵਾਰੀ ਕਰਿਆ। ਇਹ ਬੈਗ ਤੇ ਅੱਜ ਮੈਂ ਜਾ ਜਾ ਗੱਡੀ ਆਪਣਾ ਸਮਾਨ ਪਾ ਲਿਆ।
ਯਾਰ, ਬੈਗ ਬੂਗ ਚੱਕ ਲਿਆ ਬਾਈ ਨੇ, ਮੈਂ ਤਾਂ ਕਿਤੇ ਮਜ਼ਾਕ ਕਰਦਾ, ਸੱਚੀ ਪਿੰਡ ਟੱਪ ਚੱਲਿਆ ਗਾ ਯਾਰ, ਫਿਰ ਇਕੱਲਾ ਕਿਵੇਂ ਰਹੂੰਗਾ ਇੱਥੇ ਮੈਂ?
ਇਹ ਡਰਾਈਵਰ ਹੈਗੇ ਨਾ ਭੇਜ।
AC ਉਸੀ ਲਵਾ ਦੇ ਯਾਰ।
ਡਰਾਈਵਰਾਂ ਨਾਲ ਪੈ ਜੀ।
ਓਏ AC ਉਸੀ ਕਰੋ ਯਾਰ ਸੈਟਿੰਗ ਬਾਈ ਯਾਰ AC ਦੀ।
AC ਵਾਲਾ ਬੰਦਾ ਆ ਰਿਹਾ, ਰੁਕ ਜਾਓ, ਟਾਈਮ ਦਾ ਆ ਗਿਆ, ਵੀਡੀਓ ਬੰਦ ਕਰੇਗਾ।
ਤਾਂ ਦੋਸਤੋ, ਗੱਡੀ ਗੁੱਡੀ ਤੇ ਆਪਾਂ ਆ ਚੁੱਕੇ ਸੀਗੇ ਤੇ ਆਪਾਂ ਹੁਣ ਪਹੁੰਚ ਚੁੱਕੇ ਹਾਂ ਮਸ਼ੀਨ ਤੇ। ਆ ਦੇਖੋ ਮਸ਼ੀਨ ਦੀ ਹਾਲਤ ਉਵੇਂ, ਮਸ਼ੀਨ ਮਾੜੀ ਮੋਟੀ ਧੋਣ ਧਾਣ ਵਾਲੀ ਹੈਗੀ, ਸਾਫ਼ ਸੁਫ ਕਰਨ ਵਾਲੀ ਹੈ, ਕੱਪੜਾ ਕੁਪੜਾ ਮਾਰਾਂਗੇ ਆਪਾਂ, ਥੋੜਾ AC ਉਸੀ ਲੱਗ ਜੇ। ਆਓ ਦਿਖਾਉਂਦੇ ਤੁਹਾਨੂੰ ਵਿੱਚੋਂ ਕੈਬਿਨ ਦਾ ਹਾਲ ਵੀ। ਮਿੱਟੀ ਮਾਟੀ ਪਈ ਹੈ ਸਾਰੇ ਪਾਸੇ। ਮੈਂ ਕਿਹਾ ਇੰਨੀ ਮਿੱਟੀ ਆਪਾਂ ਕਦੇ ਕਿਸੇ ਮਸ਼ੀਨ 'ਚ ਪੈਣ ਨਹੀਂ ਦਿੱਤੀ ਗੀ ਤੇ ਆ ਪਹਿਲੀ ਮਸ਼ੀਨ ਹੈਗੀ ਆ। ਬਾਕੀ ਮਸ਼ੀਨ ਅੰਦਰੋਂ ਲਗਜ਼ਰੀ ਹੈਗੀ ਆ, ਪਰਦੇ ਪੁਰਦੇ ਲੱਗੇ ਹੈਗੇ ਆ। ਬਾਈ ਕਿਵੇਂ ਘੁੰਨਾ ਹੋ ਕੇ ਬੈਠਾ, ਕੀ ਹੋ ਗਿਆ?
ਕੁਛ ਨਹੀਂ ਬਾਈ, ਗਰਮੀ ਬਹੁਤ ਹੈ।
ਗਰਮੀ ਦਾ ਬਾਈ ਯਾਰ ਲੱਸੀ ਕੱਢੀ ਦੀ। ਬਾਈ ਦਾ ਹਾਲ ਕਿਵੇਂ ਹੋਇਆ ਖੜਾ ਵਿਚਾਰੇ ਦਾ?
ਬੰਦੇ ਬੁਲਾਏ ਸੀ ਠੀਕ ਕਰਨ ਵਾਲੇ, ਅਸੀਂ ਵੀ ਆ ਰਹੇ ਹੈਗੇ।
ਯਾਰ 10 ਦਿਨ ਹੋ ਗਏ ਬਾਈ ਯਾਰ, ਅਜੇ ਤਾਂ ਬੰਦੇ ਕਿੱਥੋਂ ਤੁਰੇ ਉਹ?
ਨਾ ਬੰਦੇ ਨੂੰ ਮੈਂ ਪੇਮੈਂਟ ਐਡਵਾਂਸ ਕਰਤੀ ਜੀ, ਬੰਦੇ ਆ ਰਹੇ ਆ।
ਠੀਕ ਹੈ ਬਾਈ ਜੀ। ਆਹ ਵੇਖੋ ਬਾਈ ਯਾਰ, ਇਹ ਤਾਰ ਉਤਾ ਵੀ ਪਿਆ ਅੰਦਰ। AC ਉਸੀ ਵਾਲੇ ਸਾਲੇ ਫਰੋਲ ਫਰੂਲ ਜੇ ਸਾਰੇ ਬੰਦ ਹੋਏ ਖੜੇ ਆ। ਤੱਤੀ ਸੇੜ ਤਾਂ ਚਲੋ ਮੇਰੀ ਤਾਂ ਡਿਊਟੀ ਰਾਤ ਦੀ ਹੈਗੀ, ਮੈਨੂੰ ਲੱਗਦਾ ਬਾਈ ਦੀ ਤਾਂ ਹਾਲਤ ਜਮਾਂ ਹੀ ਪਤਲੀ ਹੋ ਜਾਂਦੀ ਆ। ਬਾਈ ਹਾਲਤ ਪਤਲੀ ਹੁੰਦੀ ਸੁਣੀ ਆ ਵੀ ਬਾਈ ਦਾ ਇਹਦਾ ਸਰੀਰ ਗਰੋ ਕਰਨ ਲੱਗ ਗਿਆ, ਥੋੜਾ ਜਿਹਾ ਮੋਟਾ ਹੋਣ ਲੱਗ ਗਿਆ ਬਿਨਾਂ AC ਤੋਂ।
ਜਿਹੜੀ ਹਵਾ ਬਾਹਰਲੀ ਮੈਂ ਉਹ ਬਲਕਿ ਖਾ ਜਾਂਦਾ ਹੁੰਦਾ ਨਾ ਜੀ, ਉਹ ਮੇਰਾ ਢਿੱਡ ਤਾਂ ਫੁੱਲਦਾ ਪਿਆ ਜੀ ਹਵਾ।
ਅੱਛਾ, ਵੀ AC ਉਸੀ ਵਾਲੇ ਬੰਦੇ ਆਈ ਜਾਂਦੇ ਹੈਗੇ, ਅਜੇ ਤੱਕ ਤਾਂ ਕੋਈ ਆਇਆ ਨਹੀਂਗਾ। ਤੇ ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ ਜੇ ਆਉਣਗੇ ਤਾਂ ਬੰਦੇ। ਤੋ ਆਪਾਂ ਨੂੰ ਬਹੁਤ ਟਾਈਮ ਹੋ ਗਿਆ ਸੀ ਉਡੀਕਦੇ ਨੇ ਉਹਨਾਂ ਨੂੰ, ਬਾਈ ਹੋਰਾਂ ਨੂੰ, ਤੇ ਹੁਣ ਬਾਈ ਹੋਰੀ ਆ ਚੁੱਕੇ ਗਏ AC ਵਾਲੇ। ਤੇ ਆਹ ਦੇਖੋ ਬਾਈ ਸਾਹਿਬ ਜੀ ਕਰੀ ਜਾਂਦੇ ਕਿ ਕੰਮ ਚਾਲੂ। ਕੰਪਰੈਸਰ ਕਰੂਸਰ ਆਪਾਂ ਲੱਭਤਾ, ਕੰਪਰੈਸਰ ਤਾਂ ਪਤਾ ਮੈਨੂੰ ਵੀ ਨਹੀਂ ਸੀ ਕਿੱਥੇ, ਆਪਾਂ ਤੁੱਕਾ ਮਾਰ ਕੇ ਲੱਭ ਹੀ ਲਿੱਤਾ। ਛੰਡਣੇ ਪੈਂਦੇ ਆ ਪੰਪ। ਬਾਈ ਕਰੀ ਜਾਂਦੇ ਕਾਰਵਾਈ ਹੁਣ ਅੱਗੇ ਦੀ। ਕਿਵੇਂ ਬਾਈ, ਹੱਥ ਨਹੀਂ ਲੱਗਦਾ ਕਿ?
ਹੱਥ ਨਹੀਂ, ਇਹ ਤਾਂ ਭੈਣ ਚੋ ਲੱਗਦਾ ਨਹੀਂ, ਲੋਕ ਲਾਉਣਾ ਬਹੁਤ ਔਖਾ ਹੋ ਜੂਗਾ ਯਾਰ। ਉਹ ਪੋਲਾ ਹੈ ਨਹੀਂ, ਗੱਦੀ ਹੈ ਨਹੀਂ ਕੋਈ ਓਏ।
ਗੱਦੀ ਬਾਈ, ਗੱਦੀ ਕੱਢ ਅੰਦਰੋਂ ਯਾਰ, ਸੀਟ ਵਾਲੀ ਗੱਦੀ ਕੱਢੀ। ਗੱਦੀ, ਗੱਦੀ ਸੀਟ ਦੇ ਉੱਤੇ ਪਈ ਜਿਹੜੀ। ਫੜਾ ਯਾਰ ਗੱਦੀ ਆ, ਬੰਦੇ ਰੋਕਾਂ ਇਹਨਾਂ ਨਾਲ ਆਪਾਂ।
ਹੋਰ ਤਾਂ ਨਹੀਂ ਕੋਈ ਚਾਹੀਦਾ ਸਾ?
ਓਏ ਕੱਪੜਾ ਦੇ ਦੇਣਾ ਸੀ ਨਾਲ, ਖਰਾਬ ਹੋਈ ਮਿੱਟੀ ਹੋ ਜੂ ਗੱਦੀ, ਗੱਦੀ। ਧੋ ਲਾਂਗੇ ਯਾਰ।
ਤੰਦੂਰੀ ਬਣੀ ਪਈ ਹੈ।
ਉਹਨੇ ਗੱਡੀ ਭਰ ਕੇ
ਇੱਥੇ ਫੜਨ ਨੂੰ ਕੱਪੜੇ ਨੂੰ। ਐਂ ਕੰਮ ਸੂਟਦਾ ਓਏ। ਲੈ ਚਾਰਜਿੰਗ ਨਾਲ।
ਲਓ ਮਿੱਤਰੋ, ਗੁੱਲੀ ਜੀ ਵਿਛਾਤੀ ਵਿੱਚ ਆਪਾਂ ਨੇ।
ਇਹ ਦੇ ਦੇ ਤੈਨੂੰ ਫਰੰਟ ਤੇ ਲੱਗੀ ਹੋਣੀ ਚਾਹੀਦੀ, ਇਹ ਕਿਹੜਾ ਬਾਲ ਦੀ ਲੋੜ ਆ।
ਚਲੋ ਵੀ ਹੁਣ ਗੈਸ ਗੂਸ ਪਾਉਣੇ ਹੈਗੀਆਂ, ਬਾਈ ਨੇ ਗੁੱਲੀ ਗਾਲੀ ਕੱਸਤੀ।
ਲਿਆ ਵੈਕਿਊਮ ਲਾ।
ਉਹ ਤਾਰ ਲਾ ਦੀ ਕਿ ਬਾਈ ਲਾਈਟ ਵਾਲੀ ਯਾਰ? ਬਸ ਲਾ ਕੇ ਰੱਖੋ ਸਾਰਾ ਸਮਾਨ ਤੁਸੀਂ।
ਤੰਦੂਰੀ ਬਣੀ ਪਈ।
ਬਾਈ ਇੱਥੇ ਬਾਹਰ ਤੰਦੂਰ ਵਿੱਚ ਕਿਆ ਲੂੰਗਾ।
ਉਹ ਵੀ ਦੁਪਹਿਰੇ 1 ਵਜੇ।
ਇੰਜਣ ਚੋਂ ਤਾਂ ਬਾਹਲਾ ਮਾਰ ਦੇਣਾ
ਮੈਂ ਪਸੀਨੇ ਲੱਗਿਆ ਸਾਫ਼ ਕਰਨ ਨੂੰ, ਲੈ ਵੀ ਮੈਂ ਕਿਹਾ ਪਸੀਨਾ ਸਾਫ਼ ਕਰ ਦਈਏ।
ਸਾਡੇ ਬੰਦੇ ਨੂੰ ਲਾ ਕੇ ਦਿੱਤਾ ਇੱਕ ਜੇਸੀਬੀ 'ਚ।
ਜੇਸੀਬੀ 'ਚ?
ਆਹੋ, ਲੱਗਿਆ ਲੱਗਾ ਬਲਕਿ ਲਾਂਦੇ ਪਹਿਲੇ ਸਾਡੇ ਕੋਲ ਪੁਰਾਣੀ ਪੋਕਲੇਨ ਸੀ ਨਾ।
ਇਹਦੇ ਕੰਪਨੀ ਫਿਟਡ ਵਾਲਾ ਨਾ ਫਿਰ ਨਾਲ।
ਹਾਂ, ਇਹ ਪੇ ਕੰਪਨੀ ਵਿੱਚ ਪਹਿਲਾਂ ਆਪਣਾ ਲਾਇਆ ਸੀ ਨਾ ਬਸ।
ਚਲੋ।
ਆ ਬਈ, ਮੋਟਰ ਦਾ ਨਾਮ ਕੀ ਆ?
ਹਾਂਜੀ।
Vacuum cleaner.
Vacuum motor ਚਾਲੂ ਕਰ ਲਈ ਹੈ ਜੀ। ਤਾਰ ਤੂਰ ਲਾਤੀ ਹੈਗੀ ਆ। ਬਾਈ ਨੇ ਕੱਢਤਾ ਵਾਲ ਵੈਕਿਊਮ ਮੋਟਰ ਦੇ ਵਿੱਚ।
ਹਾਂਜੀ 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 ਹਾਂਜੀ, ਬੋਲੋ। ਅੱਛਾ ਜੀ।
ਹਾਂ।
ਲਓ ਜੀ, ਵੈਕਿਊਮ ਮੋਟਰ ਸਟਾਰਟ ਹੋ ਗਈ ਹੈਗੀ ਆਪਣੀ ਹੁਣ।
ਕਿੱਥੇ?
ਮੈਂ ਹਜ਼ਾਰ ਪਰਦਾ
ਬੱਕਰੀ ਵਾਂਗੂ ਮਾਰਦੀ ਹੈ, ਫੋਂ ਫੋਂ ਜੀ ਕਰਦੀ ਹੈ।
ਬੋਲਦੇ ਤਾਂ ਰਹਿ ਕੇ ਆਂਦਾ, ਕਿੱਥੇ ਕਰਵਾਈ ਸੀ?
ਲਓ ਜੀ, ਕੱਸਤੀ ਗਈ ਤਾਰ
ਗੈਸ ਭਰ ਗੈਸ ਭਰ ਗਿਆ।
ਹਾਂਜੀ।
ਕੰਪਰੈਸਰ ਵਾਲੀ। ਆ ਦੇਖੋ, ਵੈਕਿਊਮ ਕਰਦੀ ਹੈਗੀ ਆ। ਅੱਜ ਵੈਕਿਊਮ ਕਚਰਾ ਬਾਹਰ ਕੱਢੀ ਹੁੰਦੀ ਹੈਗੀ, ਹਵਾ ਕੱਢੀ ਹੁੰਦੀ ਹੈ।
ਹਵਾ।
ਕੋਈ ਨਹੀਂ, ਦੇਖ ਜਾਂਗੇ ਸੁਬਾਹ।
ਰਸਤਾ ਸਾਲਾ ਸੋਹਣਾ ਹੀ ਵੈਕਿਊਮ ਕਿਵੇਂ ਕਰਦੀ।
ਚਾਹ ਹੈ, ਉੱਠ ਕੇ ਚਾਹ ਹੀ ਬਣਾ ਲੈ।
ਚਾਹ ਯਾਰ, ਚਾਹ ਪਿਆਵਾਂਗੇ ਬਾਈ ਯਾਰ। ਤੂੰ ਬੋਨ ਕਰ, ਦੁੱਧ ਲੈ ਕੇ ਆਉਣਗੇ ਬਾਈ ਉਰੇ।
ਚਾਹ ਕੀ ਚਾਹ ਹੁੰਦੀ, ਹੋਰ ਕੀ ਹੁੰਦਾ ਨਹੀਂ।
ਕਰ ਦੋ ਬਈ, ਵੇਖੋ ਚਾਲੂ।
ਪਾਣੀ ਦਾ ਕਹੀ ਕੇ ਬਲਿਆ ਵਾ।
ਤੇ ਤੇਰਾ ਮੇਰੇ ਕੋਲੇ ਜਾ ਵੜਦਾ ਨਾ, ਮੇਰਾ ਤੇਰੇ ਕੋਲੇ ਨਹੀਂ ਨਾ ਆਉਂਦਾ।
ਲਓ ਵੀ ਮਿੱਤਰੋ, ਵੈਕਿਊਮ ਕਲੀਨਰ ਚੱਲੀ ਜਾਂਦਾ ਹੈਗਾ।
ਮੈਂ ਤਾਂ ਹੀ ਤੇਰਾ ਨੰਬਰ ਲਿਆ ਸੀ।
ਦੇਖਿਆ ਤਾਂ ਮੈਂ ਦੇਖੀ ਦਾ ਕੋਈ ਬੰਦਾ ਕੋ ਆਂਦਾ ਨਹੀਂ, ਫਿਰ ਮੈਂ ਮਾਰਿਆ ਗੂਗਲ ਤੇ ਸਰਚ, ਫਿਰ ਮੈਂ ਕਿਹਾ ਗਿੱਦੜਬਾਹਾ ਮੈਂ ਪੁੱਛ ਹੀ ਲੈਂਦੇ ਹੈਗੇ।
ਇਹਨੂੰ ਹੋ ਗਿਆ ਘੱਟ ਤੋਂ ਘੱਟ 10-15 ਮਿੰਟ ਚੱਲਦੇ ਇਹਨੂੰ। ਆਪਣੀ ਇੱਧਰ ਪਤਾ ਨਹੀਂ ਕੀ ਪ੍ਰੋਬਲਮ ਆ ਗਈ, ਆਪਾਂ ਤਾਂ ਵੇਖੀ ਨਹੀਂ ਮਾੜੀ ਮਸ਼ੀਨ ਰਾਤ ਨੂੰ। ਚਲੋ ਟਾਈਮ ਨਹੀਂ ਮਿਲਦਾ ਦਿਨੇ, ਅੱਜ ਵੇਖੀ ਸੀਗੀ ਤੇ ਪੈਪ ਲੀਕ ਲੂਕ ਕਰਨ ਲੱਗ ਗਈ ਹੈਗੀ ਆ।
ਬਾਈ ਗਰਦ ਕੱਢੀ ਹੁੰਦਾ ਵਾ।
ਹੈਂ? ਬਾਹਲੀ ਗਰਦ ਕੱਢੀ ਹੁੰਦਾ।
ਇਹ ਕੋਈ ਨਹੀਂ, ਬਦਲ ਦਾਂਗੇ, ਟਾਈਮ ਲੱਗਦੇ ਸਾਰੀ। ਬਾਕੀ ਉਸਤਾਦ ਜੀ ਨਾਲ ਹੈਗੇ ਆ, ਆਪਾਂ ਨੂੰ ਡਰਨ ਦੀ ਕੋਈ ਲੋੜ ਨਹੀਂ। ਬਾਈ ਜੀ, ਚਾਹ ਚੁ ਬਣਾਓ ਯਾਰ, ਮੈਂ ਤਾਂ ਆਪ ਹੋਣਾ ਯਾਰ।
ਚਾਹ ਤਾਂ ਮੈਂ ਰੱਖੀ ਦਿੰਦਾ, ਮੈਂ ਦੁੱਧ ਲਿਆ ਜਾਏਗਾ।
ਫਿਰ ਤਾਂ ਮੈਂ ਹੀ ਬਣਾ ਲੈਂਦਾ,
ਜਦੋਂ ਦੋਨਾਂ ਘਰੋਂ ਲੈਣਾ ਰਾਜ ਭੇਜਦਾ ਕੋਈ ਨਹੀਂ, ਮੈਂ ਕਿਹਾ ਯਾਰ।
ਲੈ ਕਰੀਂ ਸਟਾਰਟ ਮਸ਼ੀਨ ਕਰ।
ਉਹ ਬੰਨ ਲੈਣਗੇ ਆਪਾਂ ਨੂੰ।
ਲੈ ਜਸ਼ਨ, ਉਹ ਲਿਆ ਚੱਕ ਕੇ, ਗੈਸ ਲਿਆ ਜਾ।
ਲਓ ਜੀ ਮਿੱਤਰੋ, ਮਸ਼ੀਨ ਕਰਦੇ ਆ ਸਟਾਰਟ ਆਪਾਂ। ਉਹ ਭੈਣ ਦੀ ਲੱਕੜ ਓਏ, ਥੱਲੇ ਡਿੱਗ ਗਏ। ਕਰਾਂ ਛੱਡ ਕੇ ਮਾਰਾ ਸੈਲਫ,
ਆਣਾ ਸਿਰ ਜਾ ਕੁਮਾਰੀ ਕਿਤੇ ਸਾਲਾ ਮਾਰਦੇ ਸੀ ਥੱਲੇ ਰੋਡ ਸਾਲਾ ਮਾਰਦੇ ਸੀ ਕਰਦੇ।
ਮਾਰਦੇ ਸੈਲਫ ਯਾਰ, ਆਪਾਂ ਥੱਲੇ ਹੋਰ ਡਿੱਗ ਗਏ ਪੈ ਸੈਲਫ ਮਾਰਦੇ ਮਾਰਦੇ। ਲਓ ਜੀ, ਸੈਲਫ ਮਾਰਤੀ, ਮਸ਼ੀਨ ਹੋ ਗਈ ਸਟਾਰਟ ਆਪਣੀ। ਬੜੇ ਥੱਲੇ ਡਿੱਗ ਗਏ ਯਾਰ, ਭੱਜ ਗਏ ਅਸੀਂ ਆਪਾਂ, ਥੱਲੇ ਡਿੱਗ ਗਏ ਸਾਲੇ। ਮੇਰਾ ਸੱਟ ਸੁੱਟ।
ਏਸੀ ਬੰਦ ਕਰੀ ਬਈ।
AC ਕਰਦੇ ਆ ਬੰਦ ਆਪਾਂ। ਉਹ AC ਤਾਂ ਬੰਦ ਹੀ ਹੈਗਾ, ਬੰਦ ਹੀ ਹੈਗਾ, AC ਬੰਦ ਹੀ ਹੈਗਾ।
ਬੰਦ ਹੀ ਆ ਬਈ, ਬੰਦ ਬੰਦ।
ਲਓ ਜੀ, ਬਾਈ ਹੋਰੇ ਵੇਖੀ ਜਾਂਦੇ ਹੈਗੇ ਹੁਣ। ਆਤੀ ਗਰਦ ਬਾਈ ਨੇ
ਤੇ ਕਿਤੇ ਬਿਲਡ ਵੀ ਕਸਾਣੀ ਹੈ, ਬਿਲਡ ਕਸਣੀ ਹੈ।
ਆ ਢੋਲਕੀ ਦੀ ਕਸਤੀ ਹੈਗੀ ਆ ਗੈਸ ਵਾਲੀ।
ਹਲਾ ਅੱਗੇ ਢੋਲਕੀ ਗੈਸ ਵਾਲੀ ਹੁੰਦੀ ਕਿੰਨੇ ਦੀ ਪਤਾ ਈ?
ਗੈਸ ਵਾਲੀ 500-700 ਦੀ ਹੁੰਦੀ ਆ,
ਉਸੇ ਤੇ 1200 ਦੀ ਹੋਣੀ।
500 ਦੀ ਆ। ਸ਼ਰਤ ਮਾਰ ਦਿਆਂਗੇ?
500 ਤੂੰ ਦੇਣਾ ਮੈਨੂੰ ਤੂੰ ਜਦਾ ਜਾ ਯਾਰ।
ਨਹੀਂ ਯਾਰ, ਸ਼ਰਤ ਕਾਹਦੇ ਵਾਸਤੇ ਮਾਰਨੀ ਆਪਾਂ? ਢੋਲਕੀ ਜੇ ਬਾਈ ਨੇ ਲਾਤੀ ਹੈਗੀ ਆ।
ਕੱਲੀ ਗੈਸ ਦੀ ਕਮੀ ਸੀ, ਅਸੀਂ ਕਿਹਾ ਪਤਾ ਨਹੀਂ ਕੀ ਕੀ ਕਰਾਉਣਾ ਪਊਗਾ ਇਹਦਾ। ਹੁਣ ਬਸ ਇਧਰ ਕੁਝ ਨਹੀਂ ਬਣਨ ਦਿੰਦੇ ਆਪਾਂ। ਆਹ ਰੱਸੀਆਂ ਰੁੱਸੀਆਂ ਜੀ ਪੈ ਜੋ ਇਹਨਾਂ ਨੇ ਹੋਰ ਹੀ ਬੰਨ੍ਹ ਰੱਖੀਆਂ ਹੋਈਆਂ। ਆਹ ਪੈ ਜੋ ਆਹ ਦੀ। ਲਓ ਜੀ, ਬਾਈ ਵੀ ਗੈਸ ਗੂਸ ਪਾਈ ਜਾਂਦਾ ਹੈਗਾ। ਗੈਸ ਗੂਸ ਪਾ ਤੀ ਇਹਨਾਂ ਨੇ, ਮੈਨੂੰ ਲੱਗਦਾ ਵੀ ਕੰਪਲੀਟ ਕਰਨ ਲੱਗੇ ਹੈਗੇ ਆ ਹੁਣ। ਤੇ ਬਾਈ ਇਹਦਾ ਜਾਲੀ ਦੇਖੀ ਜਾਂਦਾ ਹੈਗਾ ਕੰਪਰੈਸਰ ਵਾਲੀ ਕੂਲਿੰਗ ਦੇ ਲਈ। ਆਹ ਦੇਖੋ, ਆ ਬਾਈ ਐਵੇਂ ਹੱਥ ਮਾਰੀ ਜਾਂਦਾ, ਪਤਾ ਹੈ ਨਹੀਂ ਬਾਈ ਨੂੰ। ਕਰਤੀ ਵੈਸੇ। ਆਹ ਡੀਜ਼ਲ ਪਾਈਪ ਲੀਕ ਕਰੀ ਜਾਂਦੀ ਹੈਗੀ ਆ ਥੋੜੀ ਜਿਹੀ। ਲਓ ਵੀ ਮਿੱਤਰੋ, ਕੰਪਰੈਸਰ ਕੰਪਰੂਸਰ ਸੜ ਗਿਆ ਆਪਣਾ, ਆਪਣੀ ਆਸ਼ਾ ਤੇ ਪੈ ਗਿਆ ਪਾਣੀ। ਬਾਈ ਨੇ ਵੀ ਆਪਦੀ ਢੋਲਕੀ ਜਿਹੀ ਖੋਲ੍ਹ ਲਈ ਗੈਸ ਵਾਲੀ। ਇਧਰ ਦੀਪੂ ਬਾਈ ਨੇ ਭੱਜ ਕੇ ਕੈਚ ਕਰ ਲਈ ਆਹ ਪਾਈਪ ਜੀ। ਅੱਜ ਵੀ ਕੰਮ ਨਹੀਂ ਬਣਿਆ AC ਦਾ, ਚਲੋ ਅੱਜ ਨਹੀਂ ਤਾਂ ਕੱਲ੍ਹ ਬਣ ਜਾਣਾ, ਪਰ AC ਲਵਾ ਜ਼ਰੂਰ ਲੈਣਾ।
ਹਾਂਜੀ ਬਈ, ਕੀ ਕਹਿੰਦੇ?
ਚਲੋ।